ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜੀ, ਕਣਕ ਨਹੀਂ ਗੇੜਾ ਮਾਰਨ ਆਏ ਤੇ ਜਿਹੜੀ ਆਪਾਂ ਲੇਟ ਬੀਜੀ ਤੀ ਉਹਦੇ ਕਿੰਨੀ ਕੱਲ੍ਹ ਨੂੰ ਸਪਰੇਅ ਕਰਾਉਣ ਦੀ ਸਲਾਹ ਏ। ਤੇਲਾ ਜਾਂ ਬੈਠਾ ਵਿੱਚ ਇਮਾਂ ਵੀ, ਤੇ ਜਿਹੜੀ ਇੱਧਰ ਮੰਡ ਵਾਲੀ ਬੜੀ ਕਣਕ ਹੈ ਉਹ 'ਚ ਵੀ ਹਵਾ ਬਹੁਤ ਚੱਲ ਪੈਂਦੀ ਦਿਨ 'ਚ। ਸੱਜ ਸੱਜ ਦੇਖਦੇ ਸਪਰੇਅ ਦਾ ਕੱਲ੍ਹ ਨੂੰ। ਅੱਜ ਦਵਾਈ ਲੈ ਕੇ ਆਵਾਂ ਜਾ ਕੇ। ਲਓ ਜੀ, ਇਹੀ ਜਿਹੀ ਕਣਕ ਹੋ ਗਈ ਤੀ ਆਪਣੀ ਇਹ। ਹੁਣ ਸਪਰੇਅ ਇਹਦੇ ਪਰ ਕਰਾ ਦਈਏ ਫਿਰ। ਅੱਜ ਦਵਾਈ ਲੈ ਕੇ ਆਉਣਾ ਜਾ ਕੇ, ਐਪ ਵੀ ਕਰਾ ਦੇਣੀ ਤੇ ਵੰਡ 'ਚ ਵੀ ਕਰਾ ਦੇਣੀ। ਲਓ ਜੀ, ਉੱਧਰ ਭੂਰੀ ਲੱਗਿਆ ਵਾ ਬੂਟੇ ਛਾਂਗਣ। ਲਓ ਜੀ, ਮਿਲੋ ਇੱਧਰ ਭੂਰੀ ਨੂੰ।
ਆਹ ਸਤਿ ਸ੍ਰੀ ਅਕਾਲ ਜੀ।
ਹੈਂ, ਸ੍ਰੀ ਅਕਾਲ। ਭੂਰੀ ਲੱਗਿਆ ਵਾ ਬੂਟੇ ਛਾਂਗਣ ਅੱਜ। ਹਾਂ, ਇਹਦੀ ਛੰਗਾਈ ਕਰਦਾ ਅੱਜ, ਇਹਦੀ ਛੰਗਾਈ ਲੱਗਿਆ ਵਾ ਕਰਨ।
ਮੈਂ ਹੈਂ ਬੂਟਿਆਂ ਦੀ।
ਚਾਹੀਦੀ ਨਹੀਂ ਇੰਨੀ ਥੱਲੇ ਤੇ, ਐਂ ਸਾਫ਼ ਹੀ ਹੋ ਜਾਂਦੀ ਨਹੀਂ ਥੱਲੇ ਤੇ ਹਨੇਰਾ ਹੀ ਹੋ ਜਾਣਾ ਖੇਤ ਮਾ ਜਦ ਫੁੱਟੇ ਆਉਂਦੇ ਆ।
ਹਾਂ, ਇਹਨੇ ਮੋਟਾ ਹੋ ਜਾਣਾ ਗਾਹਾਂ ਜਾ ਕੇ, ਫਿਰ ਇੱਥੇ ਗੱਠ ਬਣ ਜਾਂਦੀ ਹੇਠ, ਹੋਰ ਤਾਂ ਕੁਝ ਨਹੀਂ ਹੁੰਦਾ।
ਹਾਂ ਹਾਂ, ਨਾ ਨਾ ਇੰਨੇ ਚਾਹੀਦੇ ਹੀ ਆ ਜਿੱਥੇ ਤੱਕ ਹੱਥ ਜਾਂਦਾ।
ਇੱਕ ਥੱਲੇ ਥੱਲੇ ਚਾਹੀਦੀ ਆ ਬਸ।
ਜਿਹੜਾ ਬੂਟਾ ਇੰਨੇ ਸਾਫ਼ ਵਧੀਆ ਲੱਗਣ ਲੱਗ ਗਿਆ।
ਹਾਂ, ਇੱਧਰ ਦੇਖ, ਇੱਧਰ ਸਾਰੇ ਵਧੀਆ ਲੱਗਣ ਲੱਗਾ, ਇੱਧਰ ਦੇਖ।
ਹਾਂ, ਆ ਦੇਖ ਲੈ ਥੱਲੇ ਤੱਕ ਝਾਂਗ ਜੇ ਬਣੇ ਨਹੀਂ ਜੇ ਨਿਸਰੇ ਤੇ ਥੱਲੇ ਤੱਕ ਹਨੇਰਾ ਹੋ ਜਾਣਾ ਤਾਂ ਹੈ ਨਾ।
ਹਾਂ, ਹਨੇਰਾ ਹੋ ਜਾਣਾ ਤੇ ਗੱਠ ਬਣ ਜਾਣੀ ਦੀ।
ਹਾਂ ਹਾਂ,
ਆਪਾਂ ਨੇ ਜਦ ਛਾਂਗਣੀ ਤੇ ਫਿਰ ਗੱਠ ਬਣ ਜਾਣੀ ਦੀ।
ਇਹ ਤਾਂ ਹੈ।
ਹੋਰ
ਬਸ ਵਧੀਆ ਹੈ।
ਰੋਪੜ ਜਾਣੇ ਦੀ ਤਿਆਰੀ ਆ ਹੈ?
ਹਾਂ, ਮੈਂ ਸਪਰੇਅ ਜੀ ਲਿਆਵਾਂ ਯਾਰ।
ਅੱਛਾ,
ਇੱਕ ਦੁਪਹਿਰ ਨੂੰ ਹਵਾ ਚੜ੍ਹ ਆਉਂਦੀ ਬਹੁਤ, ਵੀ ਸਪਰੇਅ ਜੇ ਸਵੇਰੇ ਸਵੇਰੇ ਹੋ ਜਾਵੇ ਸਾਜਰੇ।
ਹਾਂ, ਅੱਜ ਅੱਜ ਠੀਕ ਆ, ਅੱਜ ਠੀਕ ਆ ਥੋੜਾ ਜਿਹਾ ਮੌਸਮ।
ਹਾਂ, ਅੱਜ ਠੀਕ ਆ ਹਲੇ। ਮੈਨੂੰ ਆਇਆ ਤਾਂ ਹੁਣ ਜੱਲੇ ਦਾ ਫੋਨ, ਕਹਿੰਦਾ ਭਈਆ ਵਿਹਲਾ ਹੋ ਗਿਆ ਵੀ ਜੇ ਕਰਾਉਣੀ ਕਰਾ ਲਾ।
ਹਾਂ
ਮੈਂ ਕਿਹਾ ਮੈਂ ਦਵਾਈ ਨਹੀਂ ਲਿਆਂਦੀ ਹਲੇ, ਹੁਣ ਜਾਣਾ ਰੋਪੜ ਨੂੰ।
ਹਾਂ, ਅੱਛਾ, ਇੱਕ ਵਜੇ ਹੀ ਆ।
ਹਾਂ, ਕਰਦੇ ਨੇ ਇੱਕ ਨੇ ਪੰਦਰਾਂ ਵੀਹ ਕੁ ਪੰਪ ਵੀ ਆਇਆ ਜੇ ਆਪਣਾ। ਹੁਣ ਪੰਪ ਵੀ ਪਤਾ ਨਹੀਂ ਕਿੱਥੇ ਪਏ ਹੋਏ ਨੇ, ਫਿਰ ਉਹ ਰਿਪੇਅਰ ਕਰਾਉਣੀ ਪੈਂਦੀ ਹੈ ਪਹਿਲਾਂ ਆਪਾਂ ਨੂੰ। ਉਹ ਜਿੰਨੇ ਕੋਲ ਹਾਂ ਖੜ੍ਹ ਜਾਂਦੇ ਆ।
ਹਾਂ, ਫਿਰ ਊਂ ਖੜ ਜੂਵੇ, ਫਿਰ ਊਂ ਔਖਾ, ਤੇ ਖੜ ਵੀ ਜਾਂਦੇ ਆ। ਇੱਕ ਬੰਦਾ ਥੋੜਾ ਵੀ ਹਾਂ ਚੱਲ ਚਲਾ ਕੇ ਚੱਲ ਪਊਗਾ।
ਹੁਣ ਭਈਆਂ ਦੇ ਪੰਪ ਹੁੰਦੇ ਵੀ ਰੋਜ਼ ਚੱਲਣੇ ਕਰਕੇ ਫਰਕ ਰਹਿੰਦਾ ਇਹਨਾਂ ਦਾ।
ਹਾਂ, ਇਹ ਰਿਪੇਅਰ ਹੋਈ ਜਾਂਦੀ ਹੈ ਨਾ, ਗਰੀਸ ਗਰੂਸ ਵਿੱਚ ਲੱਗੀ ਜਾਂਦਾ ਨਾ।
ਹਾਂ ਹਾਂ, ਹੂੰ ਹੂੰ।
ਮੈਂ ਛਾਂਗ ਦਿੰਦਾ
ਨਾ ਨਾ ਵਧੀਆ, ਅੱਜ ਆਪਣੀ ਸਵੇਰੇ ਸਵੇਰੇ ਝੱਟ ਮਾਰਦੇ ਕੋਈ, ਸ਼ਾਮ ਨੂੰ ਫੇਰ ਸ਼ਾਮ ਦੀ ਰਹਿ ਗਏ।
ਨਾ, ਹੁਣ ਨਿਬੇੜ ਕੇ ਜਾਣਾ ਤੇ ਨਹੀਂ ਆ ਹੁਣ
ਹਾਂ, ਅੱਛਾ, ਠੀਕ ਠੀਕ ਆ।
ਹੁਣ ਨਿਬੇੜ ਕੇ ਚਾਰ ਪੰਜ ਚਾਰ ਵਜੇ ਤੱਕ
ਹੂੰ, ਚੱਲ ਵਧੀਆ। ਉਹਦੇ ਚਾਚਾ ਲੱਗਿਆ ਵੀ ਗੱਲ ਦੀ ਗੱਲ ਇਕੱਠੀਆਂ ਕਰਨਾ।
ਉਹ ਨਾਲ ਦੀ ਨਾਲ ਬਾਲਣ
ਹਾਂ ਹਾਂ, ਨਾ ਵਧੀਆ।
ਹਨਾ ਸਾਫ ਜਿਹਾ ਹੋ ਜੂ।
ਹੂੰ ਹੂੰ।
ਪਹਿਲਾਂ ਅੱਗ ਜੀ ਲਾਤੀ ਤੇ ਪੱਤੇ ਜਿਹੇ ਇਕੱਠੇ ਕਰਕੇ ਫੇਰ ਪਾਣੀ ਲਾਤਾ, ਗੰਨਾ ਤਾਂ ਫੁੱਟੂਗਾ
ਅੱਛਾ, ਨਾ ਗੰਨਾ ਫੁੱਟਿਆ ਹੋਣਾ। ਹਾਂ, ਵਿੱਚ ਫੁੱਟਦਾ ਜਾਂਦਾ।
ਤੇ ਪਾਣੀ ਲਾਊ, ਪਾਣੀ ਲਾ ਤਾ।
ਹੂੰ ਹੂੰ ਹੂੰ।
ਮੈਂ ਕਹਿੰਦਾ ਇੱਕ ਵੇਲਾ ਸਾਲਾ ਕੋਹਲੂ ਜਿਹਾ ਫੇਰ ਦੀਏ ਹਨਾ, ਕੋਹਲੂ ਜਿਹਾ ਫਿਰ ਜੂਗਾ, ਐਨ ਵਧੀਆ ਬਣ ਜਾਣਾ ਇਹਨੇ।
ਉਹ ਵੀ ਠੀਕ ਹੈ। ਹਾਂ ਹਾਂ, ਬਸ ਫਿਰ ਜਾਨੂੰ ਫਿਰ ਪਾਰ ਫਿਰ ਇੱਕ ਵਾਰ ਫਿਰਿਆ ਵਾ।
ਹੁਣ ਆਏ ਆ, ਹੁਣ ਕੱਖ ਨਹੀਂ ਹੈਗਾ ਇੰਨਾ, ਇੱਕ ਹੈ ਪੋਲਾ ਏ, ਤੇ ਗਾਹਾਂ ਇਹਨੇ ਕਿਹੜਾ ਹੋ ਜਾਣਾ, ਜਮਾਂ ਹੀ ਪੋਲਾ ਪਿਆ ਵਾ।
ਹੂੰ ਹੂੰ। ਹਾਂ ਹਾਂ, ਇਹ ਤਾਂ ਹੈ। ਜਮੀ ਬੋਲਾ ਪਿਆ ਹੁਣ ਤਾਂ।
ਇੱਕ ਕਿਆਰੇ ਦੀ ਫਾਂਟ ਰੱਖ ਲਾ, ਰੋਜ਼ ਤਿੰਨ ਚਾਰ ਕਿਆਰੇ ਕੁੱਟਦੇ
ਹੂੰ ਹੂੰ। ਨਾਲੇ ਬਾਲਣ ਵੀ ਸਭ ਦਾ ਹੀ ਆ ਉੱਪਰ, ਵਿੱਚ ਤੱਕ ਹੱਥ ਗਿਆ ਉੱਥੇ ਤੱਕ ਛਾਂਗਦੇ ਬਸ।
ਬਾਲਣ ਹਿਸਾਬ ਦਾ।
ਫੇਰ ਥੱਲੇ ਫੁੱਟਦੇ ਵੀ ਨਹੀਂ ਹੈਗੀਆਂ ਬਾਅਦ ਚ, ਫੇਰ ਥੱਲੇ ਸਾਫੇ ਰਹਿੰਦਾ ਬੂਟਾ ਹੈ ਨਾ।
ਫੇਰ ਨਹੀਂ ਕੁੱਟ। ਹਾਂ, ਜਿਹੜਾ ਮਾੜਾ ਮੋਟਾ ਚਲੋ ਪੱਤਾ ਟਾਹਣੀ ਨਿਕਲੇ ਆਉਂਦੀ ਹੁੰਦੀ, ਉਹਨੂੰ ਐ ਮਾਰ ਦੀ ਮਾੜਾ ਜਿਹਾ ਡੰਡਾ ਹੀ ਜਾਣਾ।
ਹਾਂ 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 ਹਾਂ, ਇਹ ਤਾਂ ਹੈ।
ਚੱਲ ਨਿਕਲੂਗੀ ਇੱਕ ਵੇਲਾ ਹੈਗੀ,
ਨਹੀਂ, ਮਾੜੀ ਮੋਟੀ ਨਿਕਲੂਗੀ ਕਿਤੇ ਕਿਤੇ।
ਮਾੜੀ ਮੋਟੀ ਨਿਕਲੇ ਆਉਂਦੀ ਆ, ਉਹ ਹੱਥ ਨਾਲ ਤੋੜਨੀ ਪੈਣੀ ਆ।
ਹਾਂ, ਉਹ ਤਾਂ ਫਿਰ ਹੱਥ ਕਰੇ ਟੁੱਟ ਜਾਂਦੀ ਹੈ। ਹੂੰ ਹੂੰ
ਹੁਣ ਆਇਆ ਵੀ ਇਹਨਾਂ ਨੇ ਰੁਕਣਾ ਨਹੀਂ, ਹੁਣ ਉੱਪਰ ਨੂੰ ਜਾਣਾ।
ਹਾਂ ਹਾਂ, ਇਹ ਤਾਂ ਹੈਗਾ ਹੀ ਆ।
ਜੇ ਇਹਨੇ ਨਹੀਂ ਟਾਹਣੀ ਨਹੀਂ ਹੋਏ ਤਾਂ ਉਹ ਖੁੱਚੀ ਜਾਣਾ ਤਾਂ।
ਹੂੰ ਹੂੰ ਨਾਲੇ ਸੱਪਰ ਮਾੜਾ ਜਿਹਾ ਵਜਨ ਜਿਹਾ ਹੋਵੇ ਨਾ, ਫਿਰ ਇਹ ਥੱਲੇ ਤੇ ਬੂਟਾ ਬੂਟਾ ਹੋਈ ਜਾਂਦਾ।
ਹਾਂ ਹਾਂ, ਵਧੀਆ ਹੋ ਜਾਣਾ।
ਹੂੰ
ਬੂਟੇ ਹੁਣ ਸਾਰੇ ਨਸਲ ਦੇ ਆ।
ਹਾਂ ਹਾਂ
ਬੂਟੇ ਦੇ ਲੈ, ਕਹਿੰਦੇ ਦਸ ਫੁੱਟ ਪਰ ਦੇ ਲੈ, ਇੱਕ ਬਰਾਬਰ ਹੀ ਖੜੇ ਸਾਰੇ।
ਹਾਂ, ਸਾਰੇ ਇੱਕ ਬਰਾਬਰ ਹੈ ਨਾ।
ਤਿੰਨ ਕੁ ਸਾਲ ਚ ਜਾ ਕੇ ਬੂਟਾ ਰੁਕ ਜਾਂਦਾ, ਧੀਏ ਢਾਈ ਸਾਲ ਚ ਫੇਰ ਰੁਕਦਾ ਇੱਕ ਪਹਿਲਾਂ।
ਹੂੰ ਫੇਰ ਰੁਕਦਾ, ਫੇਰ ਵਧਣ ਪੈ ਜਾਂਦਾ ਨਾ ਬੂਟਾ ਹੈ ਨਾ, ਮੋਟਾਈ ਚ ਪੈਣ ਹੋਣਾ।
ਹਾਂ ਹਾਂ, ਮੋਟਾ ਤਾਂ ਇਹਨੇ ਦੋ ਸਾਲ ਚ ਹੋਣਾ, ਉਹ ਤੀਏ ਸਾਲ ਚ ਜਾ ਕੇ ਰੁਕ ਜਾਂਦਾ, ਫੇਰ ਹੌਲੀ ਹੌਲੀ ਚੱਲਦਾ।
ਹਾਂ ਹਾਂ
ਤੇ ਅੱਖਾਂ ਪੱਕ ਜਾਂਦੇ ਵੀ ਕਦ ਹੋਊਗਾ, ਕਦ ਵੇਚੂਗੇ, ਕਹਿੰਦਾ ਨਹੀਂ।
ਹੂੰ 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 ਲਓ ਜੀ, ਰੋਪੜ ਜਾਏ ਤੇ ਜੀ ਆਹ ਦਵਾਈ ਲਿਆਂਦੀ ਹੈ ਇੱਕ, ਇਹ ਟਿਲਟ ਵਾਲਾ ਸਾਲਟ ਟਾਈਮ ਆ ਖੋਲੀਕੋਰ ਵਾਲਾ, ਇਹ ਕਰੂੰਗੀ। ਤੇ ਇੱਕ ਤੇਲੇ ਵਾਸਤੇ ਲਿਆਂਦੀ ਹੈ, ਇਹ ਤੇਲੇ ਤੇ ਕਰੂੰਗੇ। ਤੇ ਆਪਾਂ ਨੇ ਇੱਧਰ ਇਹ ਮੱਕੀ ਵਾਸਤੇ ਲਿਆਂਦੀ ਇੱਕ, ਇਹ ਲਿਆਂਦੀ ਕਹਿੰਦੇ ਗਰੋਥ ਵਾਸਤੇ ਥੋੜ੍ਹੀ ਜਿਹੀ, ਕਿੱਲੇ ਦੀ ਲਿਆਂਦੀ ਹੈ। ਤੇ ਆਹ ਸੁੰਡੀ ਸੰਡੀ ਤੇ ਹਾਲੇ ਸੁੰਡੀ ਸੁੰਡੀ ਪਈ ਲੱਗੀ ਤਾਂ ਹੈ ਨਹੀਂ ਕੋਈ, ਚਲੋ ਸਪਰੇਅ ਦਾ ਕਰ ਦਈਏ ਫਿਰ ਵੀ ਇੱਕ, ਹਾਲੇ ਹੁਣ ਟਾਈਮ ਹੈ, ਕੱਲ੍ਹ ਨੂੰ ਕਰਦੇ ਹਾਂ ਜੀ, ਫਿਰ ਦੇਖਦੇ ਹਾਂ ਬਾਕੀ। ਬਾਅਦ ਦੋ ਦਵਾਈਆਂ ਲਿਆਂਦੀ ਜੀ, ਆਹ ਵੀ ਫਿਰ ਇਹਦੇ ਨਾਲ ਦੀਆਂ ਪਈਆਂ ਵਿੱਚ। ਇਹ ਕਿੱਲੇ ਕਿੱਲੇ ਦੀ ਪੈਕਿੰਗ ਆ ਗਈ, ਇਕੱਠੀ ਘੋਲ ਲੂੰਗੇ ਇਹਨਾਂ ਨੂੰ। ਲਓ ਜੀ, ਆਪਾਂ ਜਿਹੜੇ ਬੂਟੇ ਵੇਚੇ ਤੇ ਇੱਧਰ ਆ ਗਈ ਦੀ ਲੇਬਰ ਪੱਟਣ, ਕੱਲ੍ਹ ਅੱਗੇ ਤੇ ਪੱਟਣਾ, ਕੱਲ੍ਹ ਫੇਰ ਟਰਾਲਾ ਭਰ ਲੈ ਗਏ ਰਾਤ ਇੱਕ ਰਾਤ ਇੱਧਰ ਆ ਸਾਰੇ ਪੱਟ ਕੇ ਇਹਨਾਂ ਨੇ ਗੇਰ ਦਿੱਤੇ ਤੇ ਆ ਖੜੇ ਉਸ ਉਸ ਇੱਧਰ ਖੜੇ ਆ। ਫਿਰ ਜਿਹੜਾ ਸ਼ੈੱਡ ਦੇ ਕੋਲੇ ਆਪਣਾ ਖੇਤ ਆ ਜਾਂਦਾ, ਮਿੱਤਰਾਂ ਦੀ ਸ਼ੈੱਡ, ਉਹ ਜੀ ਇੱਧਰ ਚੀਰ ਲੱਗੇ ਪਏ ਆ। ਰਾਤ ਟਰਾਲਾ ਬਹੁਤ ਭਰਿਆ ਵਾ ਤਾਂ ਇਹਨਾਂ ਨੇ ਹੁਣ ਦੋ ਸੌ ਕੁਇੰਟਲ ਦੇ ਗੇੜ ਮਾਲ ਲੱਦਿਆ ਵਾ। ਵੀ ਆ ਗਿਰੇ ਪਏ ਆ ਬੂਟੇ, ਇਹਨਾਂ ਨੂੰ ਚੀਰ ਲਾ ਕੇ ਫਿਰ ਇੱਕ ਹੋਰ ਟਰਾਲਾ ਵੀ ਖੜਾ ਏ, ਉਹ ਵੀ ਭਰੂੰਗੇ ਅੱਜ। ਬੂਟੇ ਤਾਂ ਸਾਫ ਦੀ ਰਹਿ ਗਏ, ਦਸ ਕੁ ਬੂਟੇ ਆ ਖੜੇ ਆ, ਪੰਜ ਸੱਤ ਉਹ ਖੜੇ ਆ, ਬਾਕੀ ਆ ਖੜੇ ਇੱਧਰ। ਕੱਲ੍ਹ ਬਹੁਤ ਝੱਟ ਮਾਰੀ ਇਹਨਾਂ ਨੇ, ਕੱਲ੍ਹ ਬੂਟੇ ਬਹੁਤ ਗਿਰੇ ਆ।
ਅੱਜ ਫਿਰ ਗੱਡੀ ਭਰਤੀ ਇੱਕ ਟਰਾਲੀ, ਸ਼ਾਮ ਨੂੰ ਭਰੂੰਗੇ ਉਹੀ ਰਾਤ ਨੂੰ ਹੈ। ਲਓ ਜੀ, ਬੂਟੇ ਆਪਣੇ ਬਹੁਤ ਵਧੀਆ ਤੇ। ਲਓ ਜੀ, ਤੁਰ ਪਈ ਗੱਡੀ ਭਰ ਕੇ। ਲਓ ਜੀ, ਇੱਧਰ ਫਿਰ ਉਸ ਮਾਲ ਪਿਆ ਇੱਧਰ ਵੀ, ਉਹ ਪਰਲੇ ਪਾਸੇ ਬੂਟੇ ਗੇਰ ਤੇ ਚੀਰ ਲਾਉਂਗੇ ਇਹਨਾਂ ਨੂੰ ਫਿਰ। ਚੀਰ ਲਾ ਕੇ ਫਿਰ ਅੱਜ ਟਰੈਕਟਰ ਭਰੂੰਗੇ ਸ਼ਾਮ ਨੂੰ। ਆਹ ਕੱਲ੍ਹ ਅਰਜਨ ਟਰੈਕਟਰ ਭਰਿਆ ਤਾਂ ਅੱਜ ਪੰਜ ਸੌ ਪਝੱਤਰ ਖੜਾ ਏ। ਬਾਅਦ ਫਿਰ ਇਹ ਚੰਗਾ ਪਈਆਂ ਏ, ਇਹਦਾ ਟੋਕਾ ਟਕਾ ਦੇਣਾ ਇਹਨਾਂ ਨੇ। ਟੋਕਾ ਟਕਾ ਕੇ ਖੁੰਡ ਲੱਦ ਕੇ ਖੇਤ ਵਿਹਲਾ ਹੋ ਜਾਣਾ। ਫਿਰ ਦੇਖਦੇ ਹਾਂ ਖੇਤ 'ਚ ਮੱਕੀ ਮੁੱਕੀ ਬੀਜ ਕੇ, ਮੱਕੀ ਬੀਜਣ ਦੀ ਸਲਾਹ ਵੀ ਮੱਕੀ ਬੀਜਦੀ ਏ। ਆਓ ਜੀ, ਗੱਡੀ ਐਂ ਦਬਦੀ ਹੋ ਗਈ ਹੈ, ਪਰ ਨਿਕਲ ਗਈ ਆਰਾਮ ਗੱਲ। ਜਿੱਥੇ ਕਿਤੇ ਟੋਏ ਤੇ ਕਰੇ ਵੀ ਇਹਨਾਂ ਨੇ, ਉੱਥੇ ਡੰਡੇ ਜਿਹੇ ਗੇਰਤੇ ਤੇ ਡੰਡੇ ਉੱਪਰ ਨੂੰ ਹੋ ਕੇ ਲੰਘ ਗਈ। ਲਓ ਜੀ, ਆਹ ਸੁਖਬੀਰ ਨੇ ਬੈਠੇ ਕਸਤੀ ਟਰਾਲੇ ਨੂੰ, ਇਹ ਵੀ ਚੱਲੇ, ਕੱਲ੍ਹ ਨੂੰ ਲੈ ਜਾਣਾ ਵੀਰਾਂ ਨੇ ਆ ਕੇ। ਇਹਦੇ ਮਿਲੋ ਜੀ ਗੁਰਿੰਦਰ। ਗੁਰਿੰਦਰ ਓਏ, ਟਰਾਲਾ ਵੇਚਤਾ ਆ, ਟਰਾਲਾ ਵੇਚਤਾ। ਕਦ ਲੈ ਕੇ ਜਾਣਾ ਉਹਨਾਂ ਨੇ?
ਇੱਕ ਦਿਨ ਨੂੰ।
ਕੱਲ੍ਹ ਨੂੰ?
ਹਾਂ।
ਠੀਕ ਆ। ਤੂੰ ਕਰਦਾ ਹੁਣ?
ਮੈਂ ਕਹਿ ਗਿਆ।
ਇੱਧਰ ਮੂੰਹ ਕਰ। ਹੋ ਕਿਆ ਖੇਲਦਾ ਹੈ? ਲੱਗਿਆ ਵਾ ਖੇਲਣ ਇਹ। ਹੂੰ ਪੜ੍ਹਦੇ ਨਹੀਂ ਹੈਗੇ।
ਸਾਈਡ ਓਏ, ਇੱਧਰ ਹੋ ਜਾ। ਜਾਂਦੇ ਲੱਗਿਆ ਫਾਲੇ ਪਾਉਣਾ, ਫਾਲੇ ਛੱਡ ਕੇ ਆਉਣੇ ਜੱਗੇ ਵਾਲੇ। ਆ ਕੇ ਲਿਆਇਆ ਤੂੰ? ਮੈਂ ਗੱਡੀ ਆ ਦੂਆ ਗਿਆ ਇਹ, ਆ ਦੂਆ ਗਿਆ ਇਹ ਸਿੱਟੀ
ਇਹ ਤਾਂ ਇਹ ਤਾਂ ਜੀ ਵੈਂਡਰ ਬਾਕਸ ਆ।
ਹੈਂ।
ਇੱਕ ਨਾ ਥਾਰ ਬਾਕਸ ਨਹੀਂ ਹੈਗੀ ਪੰਜ ਟਿੱਕੀ ਵਾਲੀ, ਉਹ ਕਿਹਨਾਂ ਇਹ ਜੀ ਬਾਜਨ।
ਹਾਂ, ਅੱਛਾ।
ਘਰ ਨੂੰ ਲੈ ਜਾ ਪੁੱਤ, ਘਰ ਖਾਲੀ ਜਾ ਕੇ।